14 ਅਪ੍ਰੈਲ 1984 ਨੂੰ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਇੱਕ ਖਾਸ, ਉਹਨਾਂ ਦੇ ਬਹੁਤ ਖਾਸ ਇੱਕ ਬੰਦੇ ਦਾ ਕਤਲ ਕਰ ਦਿੱਤਾ ਜਾਂਦਾ ਆ ਅੱਜ ਦੇ ਦਿਨ। ਕੌਣ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਖਾਸ ਬੰਦਾ ਤੇ ਕਿਹਨੇ ਕਤਲ ਕੀਤਾ ਤੇ ਉਹਨਾਂ ਦੇ ਕਤਲ ਤੋਂ ਬਾਅਦ ਕੀ ਕੁਝ ਹੋਇਆ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜੀ ਦੇ ਇੱਕ ਖਾਸ ਬੰਦੇ, ਜਿਹੜੇ ਕਿ ਸੰਤ ਬਾਬਾ ਜਰਨੈਲ ਸਿੰਘ ਦੇ ਨਾਲ ਹਮੇਸ਼ਾ ਰਹਿੰਦੇ ਸੀਗੇ, ਜਦੋਂ ਕੋਈ ਵੀ ਕਾਰਵਾਈ ਕਰਨੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਪਣੇ ਉਸ ਖਾਸ ਬੰਦੇ ਨੂੰ ਕਹਿਣਾ। ਉਹ ਖਾਸ ਬੰਦਾ ਐਡਾ ਦਲੇਰ, ਐਡਾ ਤਾਕਤਵਰ ਸੀਗਾ ਕਿ ਜਦੋਂ ਉਹਦਾ ਕੋਈ ਨਾਮ ਸੁਣਦੇ ਸੀ ਨਾ ਲੋਕ, ਦੁਸ਼ਮਣ ਉਹਦੇ, ਵਿਰੋਧੀ ਉਹਦੇ, ਤੇ ਮੂੰਹ ਵਿੱਚ ਉਂਗਲੀਆਂ ਪਾ ਲੈਂਦੇ ਸੀਗੇ। ਉਸ ਖਾਸ ਬੰਦੇ ਦਾ ਨਾਮ ਸੀਗਾ ਸੁਰਿੰਦਰ ਸਿੰਘ ਸੋਢੀ। ਸੁਰਿੰਦਰ ਸਿੰਘ ਸੋਢੀ ਬਹੁਤ ਐਸੀ ਕਾਰਵਾਈਆਂ ਜਿਹੜੀਆਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਉਹਨਾਂ ਨੇ ਕੀਤੀਆਂ ਆ, ਉਹਨਾਂ ਕਾਰਵਾਈਆਂ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਸੀਗੇ। ਹਮੇਸ਼ਾ ਨਾਲ ਰਹਿਣਾ, ਸੰਤਾਂ ਦਾ ਬਹੁਤ ਪਿਆਰ ਮਿਲਣਾ, ਬਹੁਤ ਐਸੀਆਂ ਗੱਲਾਂ ਇਹਨਾਂ ਦੇ ਵਿੱਚ ਹੋ ਗਈਆਂ ਸੀਗੀਆਂ ਕਿ ਇਹਨਾਂ ਦਾ ਕਤਲ ਕਰਨ ਦੀ ਜ਼ਿੰਮੇਵਾਰੀ ਅਕਾਲੀ ਦਲ ਪਾਰਟੀ ਦੇ ਇੱਕ ਵੱਡੇ ਆਗੂ ਗੁਰਬਚਨ ਸਿੰਘ ਉਹਨਾਂ ਨੇ ਤੇ ਨਾਲ ਬਲਜਿੰਦਰ ਸਿੰਘ, ਮਾਲਕ ਸਿੰਘ ਭਾਟੀਆ, ਸੁਰਿੰਦਰ ਸਿੰਘ ਸ਼ਿੰਦਾ ਤੇ ਬਲਜੀਤ ਕੌਰ ਨੇ, ਇਹਨਾਂ ਦੋਨਾਂ ਨੇ ਸੁਰਿੰਦਰ ਸਿੰਘ ਸੋਢੀ ਦੇ ਕਤਲ ਦੀ ਜ਼ਿੰਮੇਵਾਰੀ ਨੂੰ ਕਬੂਲਿਆ ਸੀ। ਜਦੋਂ ਇਹ ਗੱਲ ਸੰਤਾਂ ਨੂੰ ਪਤਾ ਲੱਗੀ ਕਿ ਸੋਢੀ ਦਾ ਕਤਲ ਹੋ ਗਿਆ, ਸੋਢੀ ਮਾਰਿਆ ਗਿਆ ਹੈ, ਤੇ ਉਹਨਾਂ ਦੇ ਅੰਦਰ ਵੀ ਇੱਕ ਰੋਸ ਪ੍ਰਗਟ ਹੋਇਆ। ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਲ ਰਹਿਣ ਵਾਲੇ ਸਾਥੀ ਵੀ ਵੀਰ ਰਸ ਵਿੱਚ ਆਏ ਕਿ ਜਿਨ੍ਹਾਂ ਨੇ ਸੋਢੀ ਨੂੰ ਕਤਲ ਕੀਤਾ ਆ, ਅਸੀਂ ਬਖਸ਼ਣੇ ਉਹ ਵੀ ਨਹੀਂ ਹੈ। ਉਹੀ ਕੁਝ ਹੋਇਆ। ਹਜੇ 3-4 ਕੁ ਦਿਨ ਪਏ ਸੀਗੇ, ਇਹਨਾਂ 3-4 ਦਿਨਾਂ ਦੇ ਵਿੱਚ 4 ਕਤਲ ਹੋਰ ਹੋ ਗਏ। ਇਹ 4 ਕਤਲ ਉਹ ਸੀਗੇ ਜਿਨ੍ਹਾਂ ਨੇ ਸੁਰਿੰਦਰ ਸਿੰਘ ਸੋਢੀ ਨੂੰ ਮਾਰਿਆ ਸੀਗਾ।
ਇਹਨਾਂ ਚਾਰ ਕਤਲਾਂ ਦੇ ਵਿੱਚ ਸੁਰਿੰਦਰ ਸਿੰਘ ਸ਼ਿੰਦਾ ਤੇ ਬਲਜੀਤ ਕੌਰ, ਜਿਨ੍ਹਾਂ ਨੇ ਸੋਢੀ ਦੀ ਕਤਲ ਦੀ ਜ਼ਿੰਮੇਵਾਰੀ ਲਈ ਸੀਗੀ। ਦੂਜੇ ਪਾਸੇ ਬਲਜਿੰਦਰ ਸਿੰਘ ਤੇ ਮਾਲਕ ਸਿੰਘ ਭਾਟੀਆ ਵੀ ਮਾਰੇ ਗਏ। ਤੇ ਨਾਲ ਦੀ ਨਾਲ ਯਾਦ ਰੱਖਿਓ, ਗੁਰਬਚਨ ਸਿੰਘ ਜੀ ਬਚ ਗਏ, ਕਿਉਂਕਿ ਉਹਨਾਂ ਦੇ ਉੱਤੇ ਸਿਆਸੀ ਪਾਰਟੀ ਦਾ ਹੱਥ ਸੀ। ਪਰ ਕਿੰਨਾ ਕੁ ਸਮਾਂ, ਉਹ ਗੱਲ ਵੱਖਰੀ ਹੈ। ਇਹ ਸਾਰੀ ਘਟਨਾ ਤੋਂ ਬਾਅਦ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਅਕਾਲੀ ਦਲ ਦੇ ਵਿੱਚ ਇੱਕ ਬਹੁਤ ਵੱਡਾ ਫਾੜ ਪੈ ਗਿਆ। ਦੋਨੇ ਇੱਕ ਦੂਜੇ ਦੇ ਵਿਰੋਧ ਵਿੱਚ ਖੜੇ ਹੋਣ ਲੱਗ ਪਏ। ਜਿੱਥੇ ਇਕੱਠੇ ਹੋਣਾ, ਹੁਣ ਦੋਨਾਂ ਨੇ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਆਪਣੀ ਆਪਣੀ ਕਾਰਵਾਈ ਨਿਭਾਉਣੀ ਹੈ। ਹੁਣ ਸਿੱਖ ਇਹ ਕਹਿੰਦੇ ਸੀਗੇ ਕਿ ਸਾਡੇ ਹੱਥ ਸਰਦਾਰ ਗੁਰਬਚਨ ਸਿੰਘ ਲੱਗੇ, ਅਸੀਂ ਉਹਨੂੰ ਵੀ ਮਾਰੀਏ ਤੇ ਸੋਢੀ ਦੀ ਮੌਤ ਦਾ ਬਦਲਾ ਲਈਏ। ਪਰ ਉਹ ਹੱਥ ਨਹੀਂ ਆਏ। ਉਹ ਗੱਲ ਵੱਖਰੀ ਹੈ, ਜਦੋਂ ਜੂਨ ਦੇ ਵਿੱਚ 1984 ਦਰਬਾਰ ਸਾਹਿਬ ਉੱਤੇ ਹਮਲਾ ਹੋਇਆ, ਉਦੋਂ ਉਹ ਮਾਰੇ ਜਾਂਦੇ ਆ। ਸੋ ਅੱਜ ਦੇ ਦਿਨ ਦਾ ਜਿਹੜਾ ਇਤਿਹਾਸ ਹੈ, ਡਾਕਟਰ ਹਰਜਿੰਦਰ ਸਿੰਘ ਦਲਗੀਰ ਉਹਨਾਂ ਦੀ ਕਿਤਾਬ ਸਿੱਖ ਇਤਿਹਾਸ ਵਿੱਚ ਅੱਜ ਦੇ ਦਿਨ, ਉਹਦੇ ਵਿੱਚ ਡਾਕਟਰ ਸਾਹਿਬ ਨੇ ਲਿਖਿਆ ਆ ਕਿ 14 ਅਪ੍ਰੈਲ 1984 ਈਸਵੀ ਦੀ ਸਰਦਾਰ ਸੁਰਿੰਦਰ ਸਿੰਘ ਸੋਢੀ ਦਾ ਕਤਲ ਹੋ ਜਾਂਦਾ ਅੱਜ ਦੇ ਦਿਨ। ਫਿਰ ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਇਤਿਹਾਸ ਦੀ ਇਹ ਪੂਰੀ ਲੜੀ ਰੋਜ਼ ਆਪਾਂ ਨਵਾਂ ਦਿਨ ਤੇ ਨਵਾਂ ਇਤਿਹਾਸ ਲੈ ਕੇ ਆ ਰਹੇ ਹਾਂ। ਸੋ ਆਪ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਵੋ, ਤਾਂ ਕਿ ਰੋਜ਼ ਨਵਾਂ ਇਤਿਹਾਸ ਆਪ ਸੰਗਤ ਤੱਕ ਪਹੁੰਚੇ, ਆਪ ਸੰਗਤ ਨੂੰ ਪਤਾ ਲੱਗ ਜਾਵੇ ਕਿ ਸਿੱਖਾਂ ਦਾ ਇਤਿਹਾਸ ਬਹੁਤ ਵਿਸ਼ਾਲ ਹੈ। ਰੋਜ਼ ਇੱਕ ਨਵਾਂ ਇਤਿਹਾਸ ਸਾਡੇ ਸਾਹਮਣੇ ਹੈ। ਡਾਕਟਰ ਸਾਹਿਬ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ, ਡਾਕਟਰ ਹਰਜਿੰਦਰ ਸਿੰਘ ਦਲਗੀਰ ਉਹਨਾਂ ਨੇ ਇੱਕ ਦਿਨ ਦੇ ਵਿੱਚ ਪੰਜ ਪੰਜ ਇਤਿਹਾਸ ਲਿਖੇ ਹੋਏ ਆ। ਤੁਹਾਡੇ ਕੋਲ ਜਿੰਨਾ ਕੁ ਸਮਾਂ, ਆਪਾਂ ਸਮੇਂ ਵਿੱਚ ਰਹਿੰਦੇ ਹੋਏ ਇੱਕ ਇਤਿਹਾਸ ਹੀ ਆਪ ਸੰਗਤ ਦੇ ਸਾਹਮਣੇ ਰੱਖ ਰਹੇ ਹਾਂ। ਸੋ ਜਿਨ੍ਹਾਂ ਨੇ ਕਿਤਾਬ ਪੜ੍ਹਨੀ, ਕਿਤਾਬ ਦਾ ਨਾਮ ਹੈ ਸਿੱਖ ਇਤਿਹਾਸ ਵਿੱਚ ਅੱਜ ਦਾ ਦਿਨ। ਇਹ ਦੋ ਭਾਗਾਂ ਵਿੱਚ ਕਿਤਾਬ ਛਪੀ ਹੋਈ ਹੈ। ਡਾਕਟਰ ਹਰਜਿੰਦਰ ਸਿੰਘ ਦਲਗੀਰ ਉਹਨਾਂ ਦੀ ਕਿਤਾਬ ਲਿਖੀ ਹੋਈ ਹੈ। ਸੋ ਉਹਨਾਂ ਨੇ ਜਦੋਂ 14 ਅਪ੍ਰੈਲ ਦਾ ਇਤਿਹਾਸ ਲਿਖਿਆ ਤੇ ਉਹਨਾਂ ਨੇ 14 ਅਪ੍ਰੈਲ ਦੇ ਇਤਿਹਾਸ ਵਿੱਚ 14 ਅਪ੍ਰੈਲ 1984 ਦੀ ਇਹ ਘਟਨਾ ਲਿਖੀ ਆ, ਜਦੋਂ ਸਰਦਾਰ ਸੁਰਿੰਦਰ ਸਿੰਘ ਸੋਢੀ ਦਾ ਕਤਲ ਹੋ ਜਾਂਦਾ ਤੇ ਕਤਲ ਦੀ ਜ਼ਿੰਮੇਵਾਰੀ ਲੈਣ ਵਾਲੇ ਤੇ ਜ਼ਿੰਮੇਵਾਰੀ ਜਿਹੜੇ ਲੋਕ ਸੀਗੇ ਉਹਨਾਂ ਦਾ ਸਾਥ ਨਿਭਾਉਣ ਵਾਲੇ, ਉਹਨਾਂ ਦਾ ਵੀ ਕਤਲ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸਾਥੀ ਕਰ ਦਿੰਦੇ ਆ। ਸੋ ਅੱਜ ਦਾ ਇਹ ਇਤਿਹਾਸ ਆਪ ਸੰਗਤ ਦੇ ਸਾਹਮਣੇ ਕੀਤਾ ਆ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।